ਸਤਿ ਸ੍ਰੀ ਅਕਾਲ ਜੀ, ਅਮਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਟਿੰਗ ਕਰਾਂਗੇ ਵੱਡੇ ਪਣੇ ਦਾ ਕੱਪੜਾ ਆਪਣੇ ਕੋਲੇ, ਵੀ ਵੱਡੇ ਪਣੇ ਦੇ ਕੱਪੜੇ 'ਚ ਕਿਵੇਂ ਕਟਿੰਗ ਹੁੰਦੀ ਹੈ ਸੂਟ ਦੀ ਸਲਵਾਰ ਦੀ। ਠੀਕ ਹੈ ਜੀ। ਆਪਾਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਸਲਵਾਰ ਦੱਸਦੀ ਹਾਂ, ਸਟੇਟ ਸਲਵਾਰ। ਇਹਦੀ ਸਲਵਾਰ ਦੇ ਵਿੱਚ ਪੌਂਚੇ ਨਹੀਂ ਪੈਂਦੇ ਹੁੰਦੇ, ਇਹ ਇਸ ਤਰ੍ਹਾਂ ਹੀ ਬਸ ਆਪਾਂ ਡਬਲ ਫੋਲਡ ਕਰ ਲਿਆ। ਆਹ ਦੇਖੋ, ਆਪਣਾ ਜਿਵੇਂ ਕੱਪੜਾ ਹੈਗਾ ਗਾ, ਵੱਡਾ ਪਣਾ ਹੈਗਾ, ਇਹਨੂੰ ਨਾ ਆਪਾਂ ਇਸੇ ਤਰ੍ਹਾਂ ਹੀ ਫੋਲਡ ਕਰ ਲਿਆ। ਬਸ ਇਸ ਤਰ੍ਹਾਂ ਹੀ ਫੋਲਡ ਕਰਕੇ ਆਪਾਂ ਇਹਦੀ ਸਲਵਾਰ ਕੱਟਾਂਗੇ। ਤੇ ਪਹਿਲਾਂ ਆਪਾਂ ਇਹਦੀ ਲੈਂਥ ਲੈ ਲੈਣੀ ਹੈਗੀ, ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਹੈਗੀ ਹੈਗੀ। ਉਦੋਂ ਆਪਾਂ ਬੈਲਟ ਨੂੰ ਛੱਡ ਕੇ ਇੱਕ ਇੰਚ ਵੱਧ ਲਵਾਂਗੇ ਇਕੱਲੇ ਕੁੰਜਿਆਂ ਕੁੰਜਿਆਂ ਦਾ। ਹਾਂਜੀ, ਇਹਨਾਂ ਦੀ ਲੈਂਥ ਦੇ ਸਲਵਾਰ ਦੀ ਸਾਰੀ ਹੈਗੀ ਹੈ ਤੇਤੀ ਇੰਚ, ਕਿਉਂਕਿ ਇਹਨਾਂ ਦੀ ਹਾਈਟ ਘੱਟ ਹੈਗੀ, ਸੌਰੀ ਬੱਤੀ ਇੰਚ। ਤੇ ਆਪਾਂ ਇਹ ਚੋਂ ਬੈਲਟ ਦਾ ਕੱਢ ਕੇ ਸਾਢੇ ਅਠਾਈ ਲੈ ਲਾਂਗੇ। ਸਾਢੇ ਅਠਾਈ ਤੇ ਆਪਾਂ ਨਿਸ਼ਾਨੀ ਲਾ ਲਾਂਗੇ। ਸਾਢੇ ਅਠਾਈ ਤੇ ਇੱਕ ਨਿਸ਼ਾਨੀ ਲਾ ਕੇ ਨਾ ਇਹਨੂੰ ਆਪਾਂ ਕੱਪੜੇ ਨੂੰ ਨਾ ਫੋਲਡ ਕਰ ਲਾਂਗੇ ਇਸ ਤਰ੍ਹਾਂ। ਜਿੰਨੀ ਤੁਹਾਡੀ ਲੈਂਥ ਹੈਗੀ, ਲੈਂਥ ਲੈਣੀ ਹੈ, ਬੈਲਟ ਛੱਡ ਕੇ ਇੱਕ ਇੰਚ ਵੱਧ ਲੈ ਕੇ ਉਸ ਤੋਂ ਬਾਅਦ ਆਪਾਂ ਇਸ ਨੂੰ ਕੱਪੜੇ ਨੂੰ ਦੂਹਰਾ ਕਰ ਲੈਣਾ, ਇਸ ਤਰ੍ਹਾਂ ਹੀ ਫੋਲਡ ਕਰ ਲੈਣਾ। ਬਰਸਰ ਦਾ ਹੀ ਕੱਪੜਾ ਲਵਾਂਗੇ ਇਹ, ਕਿਉਂਕਿ ਇਹ ਵੱਡੇ ਪਣੇ ਦਾ ਕੱਪੜਾ। ਹੁਣ ਆਪਾਂ ਇੱਕ ਵਾਰੀ ਲੈਂਥ ਚੈੱਕ ਕਰ ਲਾਂਗੇ ਵੀ ਆਪਣੀ ਲੈਂਥ ਪੂਰੀ ਹੈਗੀ ਉਨੀ, ਘਟੀ ਵਧੀ ਤਾਂ ਨਹੀਂ ਹੈਗੀ। ਹਾਂਜੀ, ਆਪਣੀ ਲੈਂਥ ਜਿੰਨੀ ਆਪਾਂ ਨੂੰ ਚਾਹੀਦੀ ਸੀਗੀ ਉਨੀ ਲੈਂਥ ਆਪਣੀ ਆ ਗਈ। ਹਾਂਜੀ, ਜਿਹੜੀ ਹੁਣ ਆਪਾਂ ਇਹਦੀ ਦੋ ਲਵਾਂਗਾਂ ਲੈ ਲਈਆਂ ਨਾ, ਫੋਲਡ ਕਰ ਲਿਆ ਕੱਪੜੇ ਨੂੰ, ਇੱਥੋਂ ਆਪਾਂ ਕਟਿੰਗ ਕਰ ਲਾਂਗੇ ਕੱਪੜੇ ਦੀ। ਠੀਕ ਹੈ ਜੀ। ਹੁਣ ਤੁਹਾਨੂੰ ਦੱਸਦੇ ਹਾਂ ਵੀ ਆਹ ਦੇਖੋ, ਹੁਣ ਇਹ ਆਪਣਾ ਹੈਗਾ ਬੰਦ ਪੀਸ। ਬੰਦ ਪੀਸ ਹੈ ਜਿਹੜਾ, ਉਹਨੂੰ ਆਪਾਂ ਆਪਦੇ ਵੱਲ ਰੱਖਾਂਗੇ। ਆਹ ਦੇਖੋ, ਤੇ ਦੂਸਰਾ ਖੁੱਲ੍ਹੇ ਵਾਲਾ ਪੀਸ ਉੱਧਰ ਰੱਖਾਂਗੇ। ਇਹ ਡਬਲ ਫੋਲਡ ਕੱਪੜਾ ਦੇਖੋ, ਇੱਧਰੋਂ ਬੰਦ ਹੈ ਤੇ ਇੱਧਰੋਂ ਖੁੱਲ੍ਹਾ ਹੋਇਆ। ਹੁਣ ਆਪਾਂ ਇਹਦੀ ਲੈਂਥ ਤਾਂ ਲੈ ਚੁੱਕੇ ਹਾਂ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਹਦੀ ਹੁਣ ਆਪਾਂ ਸਿੱਧੀ ਮੂਹਰੀ ਲੈਣੀ ਹੈ, ਵੀ ਜਿੰਨੀ ਮੂਹਰੀ ਹੈਗੀ ਹੈ ਉਹ ਮੂਹਰੀ ਤੁਸੀਂ ਨਾ ਬੰਦ ਵਾਲੇ ਪਾਸੇ ਨੂੰ ਲਿਓ, ਕਿਉਂਕਿ ਜਦੋਂ ਕਾਟ ਦੇ ਵਿੱਚ ਆਪਣਾ ਕੱਪੜਾ ਨਿਕਲ ਜੂਗਾ ਫਿਰ ਆਪਣਾ ਕੱਪੜਾ ਵੇਸਟ ਨਹੀਂ ਜਾਊਗਾ, ਸਹੀ ਆ ਜਾਊਗਾ। ਇਹਨਾਂ ਦੀ ਸਾਢੇ ਪੰਜ ਇੰਚ ਮੂਹਰੀ ਹੈਗੀ ਤਿਆਰ, ਤੇ ਆਪਾਂ ਇੱਕ ਇੰਚ ਵੱਧ ਲਵਾਂਗੇ, ਸਾਢੇ ਛੇ, ਕਿਉਂਕਿ ਇਹ 'ਚ ਸਿਉਣ ਸੂਣ ਤਾਂ ਕੋਈ ਆਉਂਦੀ ਨਹੀਂ, ਬਾਹਲਾ ਵੱਧ ਲੈਣ ਦੀ ਲੋੜ ਨਹੀਂ, ਇੱਕ ਇੰਚ ਹੀ ਵੱਧ ਲੈ ਲਓ। ਠੀਕ ਹੈ ਜੀ। ਇੱਧਰੋਂ ਆਪਾਂ ਦੋਨੇ ਪੱਲਿਆਂ ਦੀ ਮੂਹਰੀ ਆ ਗਈ ਆ ਦੇਖੋ ਆਪਣੀ। ਠੀਕ ਹੈ ਜੀ। ਹੁਣ ਇੱਧਰਲੀ ਸਾਈਡ ਤੋਂ ਆਪਾਂ ਇੱਧਰਲੀ ਸਾਈਡ ਤੋਂ ਆਪਾਂ ਇਹਦੀ ਆਸਣ ਰੱਖਾਂਗੇ ਦੂਸਰੇ ਪਾਸੇ। ਆ ਦੇਖੋ, ਇੱਧਰਲੀ ਪਾਸੇ ਇੱਧਰੋਂ ਆਪਾਂ ਪਹੁੰਚਾ ਰੱਖ ਲਿਆ, ਠੀਕ ਹੈ ਜੀ। ਇੱਧਰੋਂ ਹੁਣ ਆਪਾਂ ਆਸਣ ਰੱਖਾਂਗੇ, ਆਸਣ ਰੱਖਾਂਗੇ ਆਪਾਂ ਇਹਨਾਂ ਦਾ ਨੌਂ ਇੰਚ, ਕੁਛ ਬੈਲਟ ਵੀ ਲੱਗੂਗੀ ਉੱਪਰ, ਠੀਕ ਹੈ ਜੀ। ਫਿਰ ਆਪਾਂ ਇਹਨੂੰ ਕੀ ਕਰਨਾ, ਜਿਹੜਾ ਆਪਾਂ ਇੱਥੇ ਪੌਂਚਾ ਲਿੱਤਾ ਹੋਇਆ ਹੈ, ਇਸ ਪੌਂਚੇ ਤੋਂ ਰੱਖ ਕੇ ਇੰਚੀ ਟੇਪ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਇੱਥੋਂ ਹਲਕੀ ਜਿਹੀ ਗੁਲਾਈ ਦੇ ਦਿਆਂਗੇ ਆਪਾਂ, ਤਾਂ ਜੋ ਆਪਣੀ ਬਣਾਉਣ ਵੇਲੇ ਸਲਵਾਰ ਨਾ ਵਧੀਆ ਆਪਣੀ ਰੇਬ ਜੀ ਆਪਣੀ ਕਾਟ ਬਣ ਜੇ, ਤਾਂ ਕਰਕੇ ਬਸ ਆਪਾਂ ਇਸ ਤਰ੍ਹਾਂ ਹੀ ਨੂੰ ਕਰਦੇ, ਹਲਕੀ ਜਿਹੀ ਰੇਬ ਦੀ ਕਾਟ ਦੇ ਦਿੰਦੇ ਆਪਾਂ, ਠੀਕ ਹੈ ਜੀ। ਆਹ ਦੇਖੋ ਜੀ, ਹੁਣ ਦੁਬਾਰਾ ਦੇਖ ਲਓ, ਆਹ ਆਪਣੀ ਲੈਂਥ ਆ ਗਈ, ਠੀਕ ਹੈ ਜੀ। ਖੁੱਲ੍ਹੇ ਵਾਲੇ ਪਾਸੇ ਆਪਾਂ ਲੈਂਥ ਮਿਣਨੀ ਹੈ, ਬੰਦ ਵਾਲੇ ਪਾਸੇ ਆਪਾਂ ਪੌਂਚੇ ਰੱਖਣੀ ਹੈਗੀ, ਤੇ ਫਿਰ ਆਪਾਂ ਇੱਥੋਂ ਇੱਧਰੋਂ ਝੋਲੀ ਰੱਖਣੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਫਿਰ ਸਟਾਰਟ ਕਰੋ। ਹਾਂਜੀ, ਆਪਾਂ ਇਸ ਤਰ੍ਹਾਂ ਹੀ ਇਹਦੀ ਕਟਿੰਗ ਕਰਾਂਗੇ। ਹਾਂਜੀ, ਆ ਦੇਖੋ, ਹੁਣ ਜਿਹੜਾ ਆਪਾਂ ਇੱਥੋਂ ਕਟਿੰਗ ਕਰ ਲਈ ਹੈਗੀ, ਜਿਹੜਾ ਆਪਣਾ ਕੱਪੜਾ ਹੈਗਾ ਇਹ ਆ ਦੇਖੋ ਬੰਦ ਪੀਸ ਰਹਿ ਗਿਆ ਆਪਣਾ, ਇਹ ਕਿਸੇ ਆਪਣੇ ਵਧੀਆ ਵਰਤੋਂ 'ਚ ਆ ਜਾਊਗਾ। ਤੇ ਜੇ ਆਪਾਂ ਉਧਰਲੇ ਪਾਸਿਓਂ ਕੱਟਦੇ ਫਿਰ ਆਪਣੇ ਇਹ ਤੇ ਦੋ ਪੀਸ ਹੋ ਜਾਣੇ ਸੀਗੇ। ਹੁਣ ਇਹਦੀ ਬੈਲਟ ਪਾ ਲਓ ਜੇ ਤੁਹਾਡੇ ਕੋਲ ਕੱਪੜਾ ਘੱਟ ਆ, ਤਾਂ ਨਹੀਂ ਤੁਸੀਂ ਜਿਵੇਂ ਮਰਜ਼ੀ ਵਰਤੋਂ ਕਰ ਲਓ। ਹਾਂਜੀ, ਹੁਣ ਆਪਾਂ ਦੱਸਦੇ ਵੀ ਆਪਣੀ ਸਲਵਾਰ ਦੀ ਕਟਿੰਗ ਆ ਦੇਖੋ ਹੋ ਗਈ। ਤੇ ਹੁਣ ਜਿਹੜਾ ਆਪਣਾ ਇੱਧਰੋਂ ਬੰਦ ਪੀਸ ਰਹਿ ਗਿਆ ਸੀ ਪੌਂਚੇ ਕੰਨੋਂ, ਉਹਨੂੰ ਵੀ ਆਪਾਂ ਕੱਟ ਲਾਂਗੇ ਤੇ ਦੂਸਰੇ ਕੱਪੜੇ ਦੀ ਆਪਾਂ ਬੈਲਟ ਪਾ ਲਾਂਗੇ। ਹਾਂਜੀ, ਇਹ ਆਪਣੀ ਹੈਗੀ ਕਿ ਸਟੇਟ ਸਲਵਾਰ ਦੀ ਕਟਿੰਗ। ਹਾਂਜੀ, ਇਹਨੂੰ ਬਸ ਜੋੜਨਾ ਵੀ ਬਹੁਤ ਸੌਖਾ ਹੈਗਾ, ਇਹਦੀ ਕੋਈ ਐਡੀ ਜੋੜਨੀ ਵੀ ਨਹੀਂ ਹੁੰਦੀ, ਕਿਉਂਕਿ ਆਪਾਂ ਪੌਂਚੇ ਇਹਦੇ 'ਚ ਪਾਉਣੇ ਨਹੀਂ ਹੁੰਦੇ। ਇਹ ਵੱਡੇ ਬੜੇ ਨਾ ਕੱਪੜੇ ਦੀ ਸਲਵਾਰ ਇਸੇ ਤਰ੍ਹਾਂ ਹੀ ਕੱਟੀ ਜਾਂਦੀ ਹੈ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਫਿਰ ਹੀ ਆਪਾਂ ਨੂੰ ਵੀਡੀਓ ਨੂੰ ਇੱਕ ਸਾਰੀ ਦੇਖਿਆ ਕਰੋ, ਫਿਰ ਹੀ ਆਪਾਂ ਨੂੰ ਪਤਾ ਲੱਗਦਾ ਹੁੰਦਾ ਵੀ ਕਿਵੇਂ ਕਾਟ ਪਾਈ, ਕਿਵੇਂ ਕਟਿੰਗ ਹੋਈ ਹੈਗੀ। ਹਾਂਜੀ, ਆਪਣੀ ਅੱਜ ਦੀ ਵੀਡੀਓ ਇੰਨੀ ਸੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।